Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਦਾ ਵੀ ਨਜਾਇਜ਼ ਰਿਸ਼ਤਾ ਬਣ ਜਾਂਦਾ ਹੈ, ਉਹਨਾਂ ਨੂੰ ਕਿੱਦਾਂ ਅਲੱਗ ਕੀਤਾ ਜਾਂਦਾ, ਉਹਨਾਂ ਦੋ ਜੀਆਂ ਨੂੰ ਕਿੱਦਾਂ ਅਲੱਗ ਕਰਨਾ, ਉਹਦੇ ਵਾਸਤੇ ਅੱਜ ਤੁਹਾਨੂੰ ਢਾਲਾ ਦੇਣ ਡਏ ਹਾਂ। ਇਸ ਢਾਲੇ ਨੂੰ ਕਰਕੇ ਤੁਸੀਂ ਜਿਹੜੇ ਵੀ ਗਲਤ ਰਿਸ਼ਤੇ ਨਾਲ ਜੁੜੇ ਹੋਏ ਨੇ, ਜਿਹੜੇ ਆਪਣੇ ਆਪ ਨੂੰ ਆਪਣਾ ਘਰ ਤੋੜ ਕੇ ਦੂਜਿਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤੁਸੀਂ ਅਲੱਗ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਜੁੜੇ ਨੇ ਨਵੇਂ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਦੋ ਨਜਾਇਜ਼ ਰਿਸ਼ਤੇ ਨੂੰ ਕਿੱਦਾਂ ਆਪਾਂ ਅਲੱਗ ਕਰਨਾ ਤੇ ਉਹਦੀ ਕੀ ਵਿਧੀ ਆ ਤੇ ਉਹਦਾ ਕੀ ਢਾਲਾ ਤੇ ਕਿੱਦਾਂ ਉਹਨੂੰ ਕਰਨਾ, ਉਹ ਸਾਰਾ ਤੁਹਾਨੂੰ ਹੁਣ ਵੀਡੀਓ 'ਚ ਦੱਸਾਂਗੇ। ਤੁਸੀਂ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹਿਣਾ। ਹੁਣ ਦੋਸਤੋ, ਸਾਨੂੰ ਕਈ ਵਾਰ ਮੈਸੇਜ ਬਹੁਤ ਆਉਂਦੇ ਨੇ, ਕੋਈ ਫੋਨ ਕਾਲਾਂ ਵੀ ਆਉਂਦੀਆਂ ਨੇ ਕਿ ਸਾਡਾ, ਕਈ ਲੇਡੀਜ਼ ਕਰਦੀਆਂ ਨੇ ਕਿ ਹਾਂ ਸਾਡਾ ਘਰ ਵਾਲਾ ਸਾਨੂੰ ਘਰੋਂ ਸਾਨੂੰ ਛੱਡ ਕੇ ਚਲਾ ਗਿਆ ਜਾਂ ਕਿਸੇ ਹੋਰ ਦੇ ਨਾਲ ਉਹਦਾ ਰਿਸ਼ਤਾ ਹੋ ਗਿਆ ਅਤੇ ਸਾਨੂੰ ਪਿਆਰ ਨਹੀਂ ਕਰਦਾ, ਸਾਨੂੰ ਛੱਡ ਕੇ, ਸਾਡੇ ਬੱਚੇ ਵੀ ਛੱਡ ਕੇ ਚਲਾ ਗਿਆ। ਅਤੇ ਉਹ ਉਹਨਾਂ ਵਾਸਤੇ ਇਹ ਵੀਡੀਓ ਬਹੁਤ ਹੀ ਜ਼ਰੂਰੀ ਹੋਣ ਵਾਲੀ ਆ। ਉਹ ਚੰਗੀ ਤਰ੍ਹਾਂ ਇਸ ਚੀਜ਼ ਨੂੰ ਸੁਣ ਲੈਣ, ਕਿਉਂ ਕਰਕੇ ਉਹਨਾਂ ਨੂੰ ਖਾਸ ਕਰਕੇ ਮੈਂ ਵੀਡੀਓ ਦੇ ਮਾਧਿਅਮ ਦੇ ਨਾਲ ਹੀ ਦੇਣ ਲੱਗਾ ਹਾਂ ਸਾਰਾ ਢਾਲਾ, ਕਿਉਂ ਕਰਕੇ ਇਕੱਲੇ ਇਕੱਲੇ ਨੂੰ ਚੀਜ਼ ਦੇਵਾਂਗੇ, ਇਸ ਤੋਂ ਚੰਗਾ ਵੀਡੀਓ ਬਣਾ ਕੇ ਸਭ ਨੂੰ ਦੇ ਸਕਦੇ ਹਾਂ ਤਾਂ ਕਿ ਸਭ ਦਾ ਹੀ ਭਲਾ ਹੋ ਸਕੇ। ਕਈ ਵਾਰ ਸਾਨੂੰ ਕੋਈ ਐਸੇ ਮੈਸੇਜ ਆਉਂਦੇ, ਕੋਈ ਬੰਦੇ ਸਾਨੂੰ ਮੈਸੇਜ ਕਰਦੇ ਨੇ ਕਿ ਸਾਡੀ ਘਰਵਾਲੀ ਸਾਨੂੰ ਛੱਡ ਕੇ ਚਲੇ ਗਈ ਆ, ਆਪਣੇ ਪੇਕੇ ਚਲੇ ਗਈ ਆ, ਜਾਂ ਉਹ ਕਿਸੇ ਹੋਰ ਦੇ ਨਾਲ ਵਿਆਹ ਕਰਨਾ ਚਾਹੁੰਦੀ ਆ, ਕਿਸੇ ਹੋਰ ਲੜਕੇ ਦੇ ਨਾਲ ਉਹਦਾ ਚੱਕਰ ਹੈ। ਅਤੇ ਇਹ ਕਾਫੀ ਕੁਛ ਦੁਨੀਆ ਦੇ ਉੱਤੇ ਬਹੁਤ ਹੀ ਘਟਨਾਵਾਂ ਇਹੋ ਜਿਹੀਆਂ ਹੋ ਰਹੀਆਂ ਹੁਣ। ਮਤਲਬ ਹੁਣ ਸਮਾਂ ਜਿਹੜਾ ਪਹਿਲੇ ਵਾਲਾ ਰਿਹਾ ਨਹੀਂ ਗਾ, ਹੁਣ ਸਮਾਂ ਬਹੁਤ ਬਦਲ ਚੁੱਕਾ ਆ। ਸਮੇਂ ਦੇ ਨਾਲ ਸਾਨੂੰ ਚੱਲਣਾ ਪੈਣਾ ਆ, ਫਿਰ ਸਮੇਂ ਦੇ ਮੁਤਾਬਿਕ ਹੀ ਹਰ ਇੱਕ ਚੀਜ਼ ਦਾ ਹੱਲ ਕਰਨਾ ਪੈਂਦਾ ਆ। ਅਤੇ ਦੋਸਤੋ, ਇਹ ਜਿਹੜਾ ਢਾਲਾ ਤੁਹਾਨੂੰ ਦੇਣ ਲੱਗੇ ਆ, ਇਹ ਢਾਲਾ ਤਾਂ ਬਹੁਤ ਹੀ ਕਮਾਲ ਦਾ ਢਾਲਾ ਆ, ਕਿਉਂ ਕਰਕੇ ਇਹ ਢਾਲਾ ਜਿਹੜਾ ਹੈ ਨਾ, ਇਹ 3 ਸ਼ਨੀਵਾਰ ਕੀਤਾ ਜਾਂਦਾ ਆ, ਇੱਕ ਸ਼ਨੀਵਾਰ ਨਹੀਂ, ਇਹ 3 ਸ਼ਨੀਵਾਰ ਕਰਨਾ ਆ। ਔਰ ਇਹ 'ਤੇ ਕੋਈ ਤੁਹਾਡਾ ਖਰਚਾ ਵੀ ਨਹੀਂ ਹੋਣਾ, ਕੋਈ ਜ਼ਿਆਦਾ ਖਰਚ ਵਾਲਾ ਵੀ ਨਹੀਂ ਢਾਲਾ ਹੈਗਾ, ਸਿਰਫ ਇੱਕ ਛੋਟਾ ਜਿਹਾ ਹੀ 5-10 ਰੁਪਏ ਦੇ ਕੰਮ ਦੇ ਨਾਲ ਹੀ ਤੁਹਾਡਾ ਕੰਮ ਹੋ ਸਕਦਾ ਹੈ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ। ਇਸ ਕਰਕੇ ਇਸ ਢਾਲੇ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ, ਕਿਉਂ ਕਰਕੇ ਅਸੀਂ ਇਹ ਢਾਲਾ ਪਹਿਲਾਂ ਵੀ ਕਿਸੇ ਨੂੰ ਦਿੱਤਾ ਆ, ਉਹਨਾਂ ਨਾਲ ਜਿਹੜਾ ਬਹੁਤ ਫਰਕ ਪਿਆ, ਉਹਨਾਂ ਨੂੰ ਬਹੁਤ ਅੱਗੇ ਨਾਲੋਂ ਸੁਧਾਰ ਵੀ ਆਇਆ ਉਸ ਚੀਜ਼ ਦੇ ਵਿੱਚ, ਕਾਫੀ ਉਹਨਾਂ ਦੀਆਂ ਜਿਹੜੀ ਕਹਿੰਦੇ ਕਿ ਘਰ ਦੀ ਜਿਹੜੀ ਗ੍ਰਸਤੀ ਆ ਵਧੀਆ ਹੋਈ ਆ। ਅਤੇ ਹੁਣ ਕਰਨਾ ਕੀ ਆ, ਤੁਸੀਂ ਪਹਿਲਾਂ ਉਹ ਸੁਣ ਲਓ।
ਤੁਸੀਂ ਸ਼ਨੀਵਾਰ ਵਾਲੇ ਦਿਨ ਇੱਕ ਨਿੰਬੂ ਲੈਣਾ, ਨਿੰਬੂ ਲੈਣਾ ਸਾਫ਼, ਜਿਹਦੇ 'ਤੇ ਕੋਈ ਦਾਗ ਨਾ ਹੋਵੇ, ਠੀਕ ਹੈ। ਜੇ ਤੁਹਾਡਾ ਕਿਸੇ ਲੇਡੀਜ਼ ਦਾ ਘਰ ਵਾਲਾ ਗਿਆ ਹੋਇਆ ਰੁੱਸ ਕੇ ਉਹਦੇ ਨਾਲ, ਦੂਸਰੀ ਔਰਤ ਦੇ ਨਾਲ, ਪਹਿਲਾਂ ਤਾਂ ਉਹਦਾ ਚਿੱਤਰ ਜਿਹਾ ਬਣਾ ਲੈਣਾ, ਫੋਟੋ ਜਿਹੀ ਮਾੜੀ ਜਿਹੀ ਬਣਾ ਲਈ। ਇਹ ਸਿਰਫ ਐਗਜ਼ਾਮਪਲ ਦੇ ਤੌਰ 'ਤੇ ਮੈਂ ਦੱਸ ਰਿਹਾ ਤੁਹਾਨੂੰ, ਸਕਰੀਨ 'ਤੇ ਨਜ਼ਰ ਆ ਰਿਹਾ ਵੀ ਪਹਿਲਾਂ ਬੰਦੇ ਦਾ, ਜੇ ਬੰਦਾ ਗਿਆ ਤਾਂ ਪਹਿਲਾਂ ਬੰਦੇ ਦੀ ਫੋਟੋ, ਅਤੇ ਜਿਹੜੀ ਜਨਾਨੀ ਦੇ ਨਾਲ ਗਿਆ ਉੱਥੇ ਉਸ ਜਨਾਨੀ ਦੀ ਫੋਟੋ, ਉੱਪਰ ਬੰਦੇ ਦਾ ਨਾਮ ਲਿਖਣਾ ਅਤੇ ਤਾਂ ਪਲੱਸ ਦੇ ਵਿੱਚ ਥੱਲੇ ਸੋਨੀਆ ਜੋ ਜਿੱਦਾਂ ਲਿਖਿਆ ਹੋਇਆ ਉਹਦਾ ਨਾਮ ਜਿਸ ਤਰ੍ਹਾਂ ਲਿਖਿਆ ਹੋਇਆ ਵੀ ਜਿਹੜੀ ਔਰਤ ਹੋਏਗੀ ਉਹਦਾ ਨਾਮ, ਠੀਕ ਹੈ। ਉਹਨੂੰ ਇਸ ਤਰੀਕੇ ਦੇ ਨਾਲ ਜੇ ਬੰਦਾ ਗਿਆ ਤਾਂ ਬੰਦੇ ਦਾ ਉੱਤੇ ਨਾਮ, ਅਤੇ ਜਨਾਨੀ ਗਈ ਤਾਂ ਜਨਾਨੀ ਦਾ ਉੱਤੇ ਨਾਮ, ਠੀਕ ਹੈ। ਇੱਦਾਂ ਕਰਕੇ ਤੁਸੀਂ ਇੱਕ ਨਿੰਬੂ ਲੈ ਕੇ ਨਿੰਬੂ ਦੇ ਉੱਤੇ ਲਿਖ ਲੈਣਾ ਫੋਟੋ ਬਣਾ ਕੇ ਉਹਨਾਂ ਦੀ। ਫਿਰ ਇਸ ਨਿੰਬੂ ਨੂੰ ਫਿਰ ਤੁਸੀਂ ਕੀ ਕਰਨਾ ਆ, ਨਿੰਬੂ ਜਿਹੜਾ ਆ ਨਾਮ ਲਿਖਣ ਤੋਂ ਬਾਅਦ ਉਹ ਜਿਹੜਾ ਵੀ ਬੰਦਾ ਹੋਏਗਾ ਅਤੇ ਜਿਹੜੀ ਔਰਤ ਹੋਏਗੀ, ਜੇ ਤਾਂ ਤੁਹਾਡੇ ਤੋਂ ਉਹਨਾਂ ਦੀ ਫੋਟੋ ਹੈਗੀ ਆ ਅਤੇ ਤਾਂ ਉਹ ਫੋਟੋ ਦੇ ਉੱਤੋਂ ਘੁਮਾ ਕੇ ਉਹਦਾ ਬੰਦੇ ਦੀ ਫੋਟੋ ਤੋਂ ਘੁਮਾ ਲੈਣਾ ਇਹ ਨਿੰਬੂ 7 ਵਾਰ ਪੁੱਠਾ। 7 ਵਾਰ ਨਿੰਬੂ ਪੁੱਠਾ ਘੁਮਾਉਣ ਤੋਂ ਬਾਅਦ ਜਿਹੜਾ ਇਹ ਨਿੰਬੂ ਆ ਇਹ ਦੋ ਟੋਟੇ ਕਰ ਦੇਣੇ ਇਹਦੇ, ਇਹਨੂੰ ਦੋ ਟੋਟੇ ਕਰਕੇ ਇਹਨੂੰ ਨਿੰਬੂ ਨੂੰ ਵਿੱਚੋਂ ਦੀ ਕੱਟ ਦੇਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਨਿੰਬੂ ਨੂੰ ਕੱਟਣ ਤੋਂ ਬਾਅਦ ਇੱਕ ਥੋੜ੍ਹਾ ਜਿਹੜਾ ਸੇਂਧਾ ਨਮਕ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸੇਂਧਾ ਨਮਕ ਹੁੰਦਾ ਡਲੀ ਵਾਲਾ, ਉਹ ਡਲੀ ਵਾਲਾ ਨਮਕ ਲੈ ਕੇ ਆਉਣਾ, ਉਹਨੂੰ ਥੋੜ੍ਹਾ ਜਿਹਾ ਪੀਸ ਲੈਣਾ। ਉਸ ਨਮਕ ਨੂੰ ਪੀਸ ਕੇ ਤੁਸੀਂ ਇਸ ਨਿੰਬੂਆਂ ਦੇ ਦੋਨਾਂ ਟੋਟਿਆਂ ਦੇ ਉੱਤੇ ਲਾ ਦੇਣਾ, ਦੋਨੋਂ ਫਾੜੀਆਂ ਦੇ ਉੱਤੇ। ਨਿੰਬੂ ਨੂੰ ਲਾਉਣ ਤੋਂ ਬਾਅਦ ਇਹ ਨਿੰਬੂ ਤੁਸੀਂ ਚੁੱਕ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਮਾਤਾ ਮਸਾਣੀ ਨੂੰ ਬੇਨਤੀ ਕਰਨੀ ਹੈ, ਮਾਤਾ ਮਸਾਣੀ ਨੂੰ ਅਤੇ ਮਾਤਾ ਸ਼ਾਮ ਕੌਰ ਮੋਹਣੀ ਨੂੰ, ਇਹਨਾਂ ਦੋਵਾਂ ਦੇਵੀਆਂ ਦਾ ਨਾਂ ਲੈਣਾ। ਕਿਉਂ ਕਰਕੇ ਜੇ ਕਿਸੇ ਦਾ ਵਸ਼ੀਕਰਨ ਕਰਕੇ, ਕਿਸੇ ਔਰਤ ਨੂੰ ਵਸ਼ੀਕਰਨ ਕਰਕੇ ਲੈ ਕੇ ਗਈ ਹੋਈ ਬੰਦੇ ਨੂੰ, ਅਤੇ ਫਿਰ ਉਹ ਜਿਹੜਾ ਮਾਤਾ ਸ਼ਾਮ ਕੌਰ ਮੋਹਣੀ ਉਹਦਾ ਵਸ਼ੀਕਰਨ ਵੀ ਤੋੜ ਦੇਗੀ, ਠੀਕ ਹੈ। ਅਤੇ ਬਾਕੀ ਜੇ ਕੁਛ ਹੋਰ ਕੋਈ ਹੋਰ ਤਰੀਕੇ ਦਾ ਕੋਈ ਵਸ਼ੀਕਰਨ ਜਾਂ ਕੋਈ ਹੋਰ ਕਿਸੇ ਚੀਜ਼ ਦੀ ਖਲਾਈ ਹੋਊਗੀ ਤਾਂ ਮਾਂ ਮਸਾਣੀ ਜਿਹੜੀ ਹੈ ਉਹਦੀ ਕਾਟ ਕਰ ਦੇਗੀ। ਜੇ ਬੰਦੇ ਦੇ ਉੱਤੇ ਜਾਂ ਇਹ ਚੀਜ਼ ਹੋਈ ਹੋਈ ਤਾਂ ਉਹ ਕਾਟ ਕਰ ਦੇਗੀ ਮਾਤਾ, ਅਤੇ ਜੇ ਜਨਾਨੀ ਹੋਈ, ਜੇ ਜਨਾਨੀ 'ਤੇ ਕਾਟ ਕੀਤੀ ਹੋਈ ਤਾਂ ਜਨਾਨੀ 'ਤੇ ਵੀ ਇਹ ਮਾਤਾ ਕਾਟ ਕਰ ਦੇਗੀ। ਅਤੇ ਸ਼ਾਮ ਕੌਰ ਮੋਹਣੀ ਤੁਹਾਡੇ ਵਾਲਾ ਜਿਹੜਾ ਵਸ਼ੀਕਰਨ ਆ, ਤੁਹਾਡਾ ਵਸ਼ੀਕਰਨ ਉਸ ਬੰਦੇ ਦੇ ਉੱਤੇ ਚਲਾਏਗੀ ਜਿਹੜਾ ਤੁਹਾਡਾ ਘਰ ਵਾਲਾ ਹੋਏਗਾ, ਜਿਹੜਾ ਰੁੱਸ ਕੇ ਗਿਆ ਹੋਇਆ ਜਿਹੜਾ ਦੂਸਰੀ ਔਰਤ ਨਾਲ, ਉਹ ਤੁਹਾਨੂੰ ਖਿੱਚ ਕੇ ਲੈ ਕੇ ਆਏਗੀ। ਅਤੇ ਮਾਤਾ ਨੂੰ ਇਹ ਫਰਿਆਦ ਲਾਉਣੀ ਹੈ ਕਿ ਮਾਤਾ ਕਿ ਮੇਰਾ ਘਰ ਵਾਲਾ ਇਸ ਜਨਾਨੀ ਦੇ ਨਾਲ, ਇਸ ਔਰਤ ਦੇ ਨਾਲ ਚਲਾ ਗਿਆ ਸਾਨੂੰ ਛੱਡ ਕੇ, ਬੱਚੇ ਸਾਡੇ ਛੋਟੇ ਛੋਟੇ ਆ, ਸਾਡਾ ਘਰ ਖਰਾਬ ਕੀਤਾ ਹੋਇਆ। ਅਤੇ ਉਹਨਾਂ ਨੂੰ ਬੇਨਤੀ ਕਰ ਦੇਣੀ ਆ, ਦੋਨੋਂ ਦੇਵੀਆਂ ਨੂੰ ਕਰਨੀ ਆ, ਮਾਤਾ ਮਸਾਣੀ ਨੂੰ ਅਤੇ ਦੂਜੀ ਮਾਤਾ ਸ਼ਾਮ ਕੌਰ ਮੋਹਣੀ ਨੂੰ। ਇਹ ਦੋਨੋਂ ਦੇਵੀਆਂ ਨੂੰ ਜਦੋਂ ਤੁਸੀਂ ਪ੍ਰਾਰਥਨਾ ਲਗਾਤੀ, ਫਿਰ ਤੁਸੀਂ ਕੀ ਕਰਨਾ ਦੋਸਤੋ, ਇਹ ਜਿਹੜਾ ਨਿੰਬੂ ਆ, ਜਿਹੜਾ ਨਿੰਬੂ ਕੱਟਿਆ ਹੋਇਆ ਨਾ, ਇਹ ਤੁਸੀਂ ਕਿਸੇ ਕੀ ਕਰਨਾ, ਚੁਰਾਹੇ 'ਤੇ ਵੀ ਕਰ ਸਕਦੇ ਹੋ, ਤਿੰਨ ਜਗ੍ਹਾ 'ਤੇ ਤੁਸੀਂ ਇਹਦਾ ਪ੍ਰਯੋਗ ਕਰ ਸਕਦੇ ਹੋ, ਜਿੱਥੇ ਤੁਹਾਨੂੰ ਚੰਗਾ ਲੱਗਾ ਤੁਸੀਂ ਕਰ ਸਕਦੇ ਹੋ, ਠੀਕ ਹੈ। ਨਿੰਬੂ ਨੂੰ ਕੀ ਕਰਨਾ, ਮੰਨ ਲਓ ਕਿਸੇ ਉਜਾੜ ਦੇ ਵਿੱਚ ਤੁਸੀਂ ਕਰਨਾ, ਕਿਸੇ ਉਜਾੜ ਦੇ ਵਿੱਚ ਵੀ ਕਰ ਸਕਦੇ ਇਹਨੂੰ ਉਹ। ਅਤੇ ਇੱਕ ਨਿੰਬੂ ਦਾ ਜਿਹੜੀ ਫਾੜੀ ਆ, ਇੱਕ ਉੱਤਰ ਦਿਸ਼ਾ ਵੱਲ ਕਰਕੇ ਸਿੱਟ ਦੇਣੀ ਆ, ਠੀਕ ਹੈ, ਅਤੇ ਦੂਜੀ ਜਿਹੜੀ ਫਾੜੀ ਆ ਉਹ ਦੱਖਣ ਦੇ ਵੱਲ ਸਿੱਟ ਦੇਣੀ ਆ, ਠੀਕ ਹੈ ਜੀ। ਇਹਨੂੰ ਸਿੱਟ ਵੀ ਸਕਦੇ ਆ ਅਤੇ ਜੇ ਤੁਸੀਂ ਜਲਾਉਣਾ ਚਾਹੋ ਤਾਂ ਜਲਾ ਵੀ ਸਕਦੇ ਆ, ਕਿਉਂਕਿ ਜਲਾਉਣ ਦੇ ਨਾਲ ਇਹਦਾ ਬਹੁਤ ਛੇਤੀ ਪ੍ਰਭਾਵ ਹੁੰਦਾ। ਅਤੇ ਇਹਨਾਂ ਨੂੰ ਅਲੱਗ-ਅਲੱਗ ਦਿਸ਼ਾਵਾਂ ਦੇ ਵਿੱਚ ਸਾੜਨਾ ਆ। ਜਿੱਦਾਂ ਜਿੱਦਾਂ ਹੀ ਇਹ ਅਲੱਗ-ਅਲੱਗ ਦਿਸ਼ਾ ਦੇ ਵਿੱਚ ਸੜਨਗੇ, ਉੱਦਾਂ ਹੀ ਆਪਸ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੀ ਨਫ਼ਰਤ ਆ ਪੈਦਾ ਹੋਏਗੀ। ਆਪ ਜਿੱਦਾਂ ਜਿੱਦਾਂ ਅੱਗ ਚੱਲੇਗੀ, ਜਲਨ ਹੋਏਗੀ, ਜਾਲ ਉਹਨਾਂ ਦੇ ਅੰਦਰ ਉਨੀ ਅੱਗ ਬਣੇਗੀ, ਇੱਕ ਦੂਜੇ ਨੂੰ ਨਫ਼ਰਤ ਕਰਨ ਲੱਗ ਪੈਣਗੇ ਉਹ, ਇੱਕ ਦੂਜੇ ਨਾਲ ਕੁੱਟ ਕਟਾਪਾ ਕਰਨਗੇ, ਮਾਰਨਗੇ ਇੱਕ ਦੂਜੇ ਨੂੰ ਅਤੇ ਇੱਕ ਦੂਜੇ ਨੂੰ ਇਹ ਛੱਡ ਦੇਣਗੇ, ਠੀਕ ਹੈ। ਇਹ ਜਿਹੜਾ ਕੰਮ ਹੈ ਤੁਸੀਂ 3 ਸ਼ਨੀਵਾਰ ਕਰਨਾ ਆ, ਸ਼ਨੀਵਾਰ ਨੂੰ ਇਹ ਪ੍ਰਯੋਗ ਕਰਨਾ ਆ। ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ, ਅਰਦਾਸ ਬੇਨਤੀ ਦੋਨਾਂ ਦੇਵੀਆਂ ਨੂੰ ਲਾ ਕੇ ਹੀ ਕੰਮ ਇਹ ਕਰਨਾ ਆ। ਅਤੇ ਫਿਰ ਜਦੋਂ ਤੁਸੀਂ ਇੱਕ ਢਾਲਾ ਕਰ ਲਓਗੇ, ਇੱਕ ਢਾਲੇ ਦੇ ਵਿੱਚ ਹੀ ਕਾਫੀ ਰਿਜ਼ਲਟ ਵਧੀਆ ਮਿਲ ਜਾਂਦਾ ਇਹਦਾ। ਪਰ ਤੁਸੀਂ 3 ਜ਼ਰੂਰ ਕਰਨੇ ਆ। ਕਈ ਵਾਰ 3 ਕਰਨ ਤੋਂ ਬਾਅਦ ਆਉਂਦਾ ਆ, ਕਈ ਵਾਰ ਦੂਜੇ 'ਚ ਵੀ ਹੋ ਜਾਂਦਾ। ਇਸ ਲਈ ਤੁਸੀਂ ਦੇਖ ਲੈਣਾ ਤੁਹਾਨੂੰ ਕਿੱਥੇ ਕਿਹੜਾ ਇਹ ਜਦੋਂ ਸੂਟ ਕਰਦਾ, ਤੁਸੀਂ ਇਹ ਪ੍ਰਯੋਗ ਕਰਕੇ ਦੇਖੋ। ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਵਧੀਆ ਅਤੇ ਬਹੁਤ ਤੇਜ਼ ਤਰਾਰ ਕੰਮ ਹੁੰਦਾ ਇਸ ਢਾਲੇ ਦੇ ਨਾਲ। ਢਾਲਾ ਬਹੁਤ ਜ਼ਬਰਦਸਤ ਹੈ, ਕਿਉਂ ਕਰਕੇ ਇਹਦੇ ਨਾਲ ਕਈ ਜੀਆਂ ਦੇ ਘਰ ਜਿਹੜੇ ਆ ਵੱਸਦੇ ਹੁੰਦੇ ਆ। ਇਸ ਲਈ ਸਾਡੇ ਚੈਨਲ ਦੇ ਉੱਤੇ ਜਾਂ ਸਾਡੇ ਚੈਨਲ ਦੇ ਉੱਤੇ ਅਸੀਂ ਇਹੀ ਚੀਜ਼ਾਂ ਦੱਸਦੇ ਹਾਂ ਕਿ ਕਿਸੇ ਦਾ ਘਰ ਬਾਰ ਬਰਬਾਦ ਨਾ ਹੋਵੇ, ਹਰ ਇੱਕ ਬੰਦਾ ਆਪਣੇ ਘਰ ਦੇ ਵਿੱਚ ਖੁਸ਼ੀ ਰਹੇ, ਸੁੱਖ ਸਮਰਿੱਧੀ ਰਹੇ। ਇਸ ਕਰਕੇ ਅਸੀਂ ਇਹੀ ਫਰਿਆਦ ਬੇਨਤੀ ਹਰ ਇੱਕ ਅੱਗੇ ਕਰਦੇ ਹਾਂ, ਮਾਲਕ ਅੱਗੇ ਕਰਦੇ ਹਾਂ, ਦਾਤਿਆਂ ਅੱਗੇ ਕਰਦੇ ਹਾਂ ਕਿ ਤੁਸੀਂ ਸਹੀ ਰਸਤੇ 'ਤੇ ਚੱਲੋ, ਆਪਣਾ ਜਿਹੜਾ ਰਸਤਾ ਹੈ ਉਹਨੂੰ ਸਹੀ ਰੱਖੋ। ਅਤੇ ਦੋਸਤੋ, ਇਹੀ ਸਾਡੀ ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਬਾਰੇ ਜੇ ਤੁਸੀਂ ਕੁਛ ਸਾਨੂੰ ਪੁੱਛਣਾ ਚਾਹੁੰਦੇ comment 'ਚ ਪੁੱਛ ਸਕਦੇ ਹੋ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂ ਕਰਕੇ ਸਾਨੂੰ ਹੌਸਲਾ ਮਿਲਦਾ। ਜੈ ਪੀਰਾਂ ਦੀ, ਜੈ ਮਸਤਾਂ ਦੀ।